ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਮੱਝ ਤੇ ਇੱਕ ਤਾਜੀ ਸੂਈ ਝੋਟੀ ਤੁਹਾਨੂੰ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਹਰਪਾਲ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਕੀ ਗੱਲ ਅੱਜ ਆਵਾਜ਼ ਬੈਠੀ ਹੈ ਅੱਗੇ ਨਾ?
ਹਾਂ ਹਰਪ੍ਰੀਤ, ਦੋ ਕੁ ਦਿਨ ਹੋ ਗਏ ਸਰੀਰ ਬੜਾ ਢਿੱਲਾ ਜਿਹਾ ਰਿਹਾ ਸੀ, ਤਾਂ ਠੰਡ ਠੁੰਡ ਜਿਹੀ ਲੱਗ ਗਈ ਤੇ ਅੱਜ ਹੀ ਸੈੱਟ ਹੋਇਆ ਕੰਮ।
ਅੱਛਾ, ਠੀਕ ਠੀਕ। ਚਲੋ ਕੋਈ ਨਹੀਂ, ਹੁਣ ਫਿਰ ਦੋ ਦਿਨ ਰੈਸਟ ਕਰਿਓ, ਹੁਣ ਲੋਹੜੀ ਤੋਂ ਬਾਅਦ ਹੀ ਆਉਣਾ ਆਪਾਂ ਤੁਹਾਡੇ ਕੋਲ।
ਹਾਂਜੀ ਹਾਂਜੀ। ਅੱਛਾ ਅੱਛਾ, ਲੋਹੜੀ ਤੋਂ ਬਾਅਦ ਹੀ ਆਓਗੇ?
ਹਾਂਜੀ ਹਾਂਜੀ।
ਚਲੋ ਠੀਕ ਹੈ ਹਰਪ੍ਰੀਤ ਜੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਰੇਂਜ ਨਾਲ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਦੋ ਆ ਹਨਾ, ਇੱਕ ਤੋਕੜ ਗੱਭਣ ਤੇ ਇੱਕ ਸੱਜਰ ਸੂਈ।
ਹਰ ਸੱਜਰ ਸੂਈ।
ਪਹਿਲਾਂ ਆਹੀ ਵਿਖਾ ਦਈਏ ਤੋਕੜ ਗੱਭਣ।
ਇਹੋ ਦਿਖਾ ਦਿਓ ਹਰਪ੍ਰੀਤ ਜੀ, ਇਹੋ ਦਿਖਾ ਦਿਓ।
ਆ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ ਇੱਕ ਵਾਰੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਇਹ ਹਰਪ੍ਰੀਤ ਜੀ ਦੋਵਾਂ ਮਹੀਨੇ ਦੇ ਪੂਰੇ ਚੈੱਕ ਪਾਸ ਜੀ, ਚੈੱਕ ਪਾਸ ਹਰਪ੍ਰੀਤ ਜੀ।
ਦੋਵਾਂ ਮਹੀਨਿਆਂ ਦੀ ਚੈੱਕ ਪਾਸ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਉਹਨਾਂ ਘਰ ਅਸੀਂ ਚੋ ਕੇ ਲਿਆਏ ਅੱਠ ਕਿੱਲੋ, ਅੱਠ ਵੀ ਸਾਢੇ ਅੱਠ ਕਿੱਲੋ ਵੀ, ਤੇ ਆਪਣੇ ਘਰ ਆਣ ਕੇ ਨਾ ਇਹਨੇ ਉੱਥੇ ਮਿਲੀ ਪਹਾੜੇ ਦੇ, ਆਪਣੇ ਘਰ ਆਣ ਕੇ ਟੀਕਾ ਲਾਇਆ, ਹੁਣ ਇਹ ਥੱਲੇ ਸੱਤ ਕਿੱਲੋ ਦੁੱਧ ਹੋਊ ਪੱਕਾ।
ਅੱਛਾ ਅੱਛਾ, ਸੱਤ ਕਿੱਲੋ ਦੁੱਧ ਹੈਗਾ ਵਾ।
ਹਾਂ ਪੱਕਾ ਹਰਪ੍ਰੀਤ ਜੀ।
ਤੇ ਮਿਲਦੀ ਮਤਲਬ ਚੋਣ ਲੱਗਿਆ ਖਰਾਬ ਤਾਂ ਨਹੀਂ ਕਰਦੇ?
ਨਾ ਨਾ ਕੋਈ ਖਰਾਬ ਨਹੀਂ ਕੀਤਾ। ਤੇ ਇਹ ਆ ਵੀ ਹੁਣ ਅੜਿੰਗਣ ਡੇ ਵੀ ਆ ਵੀ ਹੁਣ ਪਹਾੜੇ ਤੇ ਫੇਰ ਆ ਜੂਗੀ, ਆ ਜੂਗੀ।
ਅੱਛਾ, ਪਹਾੜੇ ਤੇ ਆ ਜਾਊਗੀ ਫਿਰ। ਲਿਆ ਫਿਰ ਤੋਰ ਦੋ ਇੱਕ ਵਾਰੀ ਨੂੰ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਬੋਡੀ weight ਦੀ ਚੰਗੀ ਹੈ। ਬਾਹਰ ਕੱਢ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ। ਸਵੇਰੇ ਸਵੇਰ ਦਾ ਟਾਈਮ ਹੈ, ਹਜੇ ਪੂਰਾ ਦਿਨ ਜਿਹੜਾ ਅੰਦਰ ਨਿਕਲਿਆ ਨਹੀਂ ਹੈ। ਆਹ ਦੇਖ ਸਕਦੇ ਹੋ, ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਜਿਹੜੀ ਠੀਕ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਵੇਖ ਕੇ ਲੈ ਜੇ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਦਾ। ਤੇ
ਹਰਪ੍ਰੀਤ ਜੀ ਘਰ ਵਾਲਿਆਂ ਨੇ ਕਿਹਾ ਵੀ ਜਿਹਦੇ ਘਰ ਚੱਲ ਜੂਗੀ ਨਾ ਗਰੰਟੀ ਨਾਲ ਪੰਦਰਾਂ ਕਿੱਲੋ ਦੁੱਧ ਕਹਿ ਦਿਓ।
ਅੱਛਾ ਅੱਛਾ
ਅਜੇ ਉਹਨਾਂ ਦੀ ਸਾਂਭ ਨਹੀਂ ਹੈਗੀ ਹਰਪ੍ਰੀਤ ਜੀ, ਤੇ ਉਹ ਆਂਦੇ ਵੀ ਅਜੇ ਵੀ ਇੰਨਾ ਜੇਕਰ ਕੋਈ ਸਾਂਭ ਵਾਲਾ ਲੈ ਜਾਊ, ਆਂਦੇ ਭਾਵੇਂ ਦਸ ਕਿੱਲੋ ਫੇਰ ਐਤਕੀ ਹੁਣ ਦੁੱਧ ਫੇਰ ਦਸ ਕਿੱਲੋ ਚਵਾਈ ਜਾਵੇ ਭਾਵੇਂ।
ਅੱਛਾ, ਠੀਕ ਹੈ ਜੀ। ਤੇ ਇਹਦਾ ਕੀ ਰੱਖੀਏ ਮੁੱਲ?
ਹਾਂਜੀ ਹਾਂਜੀ। ਮੁੱਲ ਹਰਪ੍ਰੀਤ ਜੀ ਇਹਦਾ ਸੱਠ ਹਜ਼ਾਰ ਨਾ ਕਰ ਲਈਏ, ਹੁਣ ਦੋ ਤਿੰਨ ਦਿਨ ਛੁੱਟੀਆਂ ਮਾਰ ਲਈਆਂ ਤਾਂ।
ਨਹੀਂ ਫਿਰ
ਹਾਂ
ਆਹੋ, ਹੁਣ ਲੋਹੜੀ ਮਾਘੀ ਤੇ ਛੁੱਟੀ ਆਪਣੀ ਆ ਜਾਣੀ ਆ।
ਹਾਂਜੀ ਹਾਂਜੀ।
ਹੁਣ ਤੁਹਾਡਾ ਇਰਾਦਾ ਕਿ ਜਿਹੜਾ ਅਗਲੀ ਵੀਡੀਓ 'ਚ ਨਫਾ ਲੈਣਾ ਹੋਵੇ ਇਸੇ 'ਚ ਲੈ ਲਈਏ।
ਹਾਂ ਯਾਰ ਇਹ ਹਰਪ੍ਰੀਤ ਜੀ ਪੰਜਾਹ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਕਿੰਨੇ ਦੀ? ਅੱਛਾ, ਪੰਜਾਹ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਹਾਂਜੀ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਹੁਣ ਇੱਕ ਆ ਤਾਜੀ ਸੂਈ ਹੈ ਜਿਹੜੀ, ਛੋਟੇ ਸਿੰਗ ਦੀ ਮਾਲਕ ਹੈ ਜਿਹੜੀ, ਕਾਫੀ ਖੂਬਸੂਰਤ ਸਿੰਗ ਹੈ ਜਿਹੜਾ ਇਹਦਾ। ਤੇ ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ। ਬਾਕੀ ਅੱਖਾਂ ਇਹਦੀਆਂ ਦੋਵੇਂ ਕਾਲੀਆਂ ਵਾ, ਚਾਨਣ ਪੈਣ ਕਰਕੇ ਕਈ ਵਾਰੀ ਲਿਸ਼ਕ ਜਾਂਦੀਆਂ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਹਰਪ੍ਰੀਤ ਦੂਸਰਾ ਸੂਆ ਸੂਈ ਆ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਪਰਸੋਂ ਰਾਤ ਦੀ ਸੂਈ ਹਰਪ੍ਰੀਤ ਜੀ ਇਹ, ਮਗਰ ਕੱਟੀ ਹਰਪ੍ਰੀਤ ਜੀ ਇਹਦੇ।
ਤੇ ਬੱਚਾ ਕੀ ਇਹਦੇ ਮਗਰ? ਤੇ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਮੰਨ ਲਓ ਬੋਲਾ ਰੁਪਈਏ ਥੱਲੇ ਨੌ, ਸਾਢੇ ਅੱਠ, ਨੌ ਕਿਲੋ ਤਿਆਰ ਜੇ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਤੇ ਪਹਿਲੇ ਸੂਏ ਆਉਂਦੇ ਵੀ ਸਾਡੀ ਕੱਟੀ ਨੇ ਮੰਨ ਲਓ ਬਾਰਾਂ ਤੇਰਾਂ ਕਿਲੋ ਦੁੱਧ ਪਾਇਆ ਸੀ, ਤੇ ਕੋਈ ਸਾਂਭ ਵਾਲਾ ਲੈ ਗਿਆ ਚੰਗੀ ਬਰੀਡ ਵਾਲੀ ਹਰਪ੍ਰੀਤ ਜੀ, ਬਾਰਾਂ ਤੇਰਾਂ ਕਿਲੋ ਦੁੱਧ ਇਹਨੇ ਫੇਰ ਪਾ ਦੇਣਾ।
ਅੱਛਾ, ਲਿਆ ਫਿਰ ਤੋਰ ਦਈਏ। ਕੱਟੀ ਇਹਦੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਕੱਟੀ ਆ ਜਿਹੜੀ ਇਹਦੀ ਖਲੋਤੀ ਕੱਟੀ, ਆਹ ਦੇਖ ਸਕਦੇ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ। ਆਹ ਦੇਖ ਸਕਦੇ ਜੀ। ਬਾਕੀ ਹਜੇ ਤਾਜ਼ੀ ਸੂਈ ਆ, ਬਹੁਤੇ ਦਿਨ ਨਹੀਂ ਹੋਏ ਹਲੇ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖਦੀ ਆ ਆਪਾਂ? ਆਹ ਹਵਾਨਾ ਇਹਦਾ ਇੱਕ ਵਾਰੀ ਦੇਖ ਸਕਦੇ ਲਾਗੇ ਤਾਂ। ਦੱਸੀਏ ਵੀਰ ਜੀ ਇਹ ਕਿੰਨੇ ਚ ਪਹੁੰਚ ਕਰ ਦੇਣੀ ਫਿਰ?
ਇਹ ਹਰਪ੍ਰੀਤ ਜਿਹੜੀ ਆਪਾਂ ਦੇ ਦੇ ਚੌਂਹਠ ਹਜ਼ਾਰ 'ਚ ਪਹੁੰਚ ਕਰ ਦਾਂਗੇ।
ਅੱਛਾ, ਚੌਂਹਠ ਹਜ਼ਾਰ ਚ ਪਹੁੰਚ ਕਰ ਦੇਣੀ ਹੈ।
ਹਾਂਜੀ, ਹੋਰ ਹਜ਼ਾਰ ਡਾ ਦਾਂਗੇ, ਤਰੇਹਠ ਚ ਕਰ ਦਾਂਗੇ ਹਰਪ੍ਰੀਤ ਜੀ।
ਤੇ ਜੇ ਕੋਈ ਜੋੜਾ ਹੀ ਪਾ ਲਊਗਾ ਤੇ ਫਿਰ ਮਾਨਤਾਨ ਖੁੱਲ੍ਹਾ ਹੋ ਜਾਊਗਾ।
ਕੋਈ ਨਹੀਂ, ਫਿਰ ਖੁੱਲ੍ਹਾ ਮਾਨਤਾਨ ਹਰਪ੍ਰੀਤ ਜੀ ਕਰ ਦਾਂਗੇ, ਕਰ ਦਾਂਗੇ ਹਰਪ੍ਰੀਤ ਜੀ, ਕਰ ਦਾਂਗੇ।
ਠੀਕ ਹੈ ਜੀ। ਇਹ ਕਿ ਇੱਕ ਤੋਕੜ ਗੱਭਣ ਹੋ ਜਾਊਗੀ ਤੇ ਇੱਕ ਸੱਜਰ ਹੋ ਜਾਊਗੀ।
ਹਾਂ, ਸੱਜਰ ਹੋ ਜੂਗੀ ਹਰਪ੍ਰੀਤ ਜੀ।
ਬਾਕੀ ਇਹ ਕਿ ਦੋਵੇਂ ਸੂਈਆਂ ਸਵਾਈਆਂ ਵਾ ਤੁਹਾਡੇ ਘਰੇ,
ਹਾਂਜੀ ਹਾਂਜੀ, ਇੱਥੇ ਆਣ ਕੇ ਆਪਣੀ ਚਵਾਈ ਪਾਸ ਕਰਕੇ ਖੜੋ ਹਰਪ੍ਰੀਤ ਜੀ।
ਤਸੱਲੀ ਕਰਕੇ ਆਪਣੀ ਸਮਝ ਨਾਲ ਖੜੇ ਜੀ।
ਹਾਂਜੀ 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 ਹਾਂਜੀ, ਠੀਕ ਹੈ ਹਰਪ੍ਰੀਤ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂ ਦੇਖ ਸਕਦੇ ਜੀ, ਦੋਵੇਂ ਸੂਈਆਂ ਸਵਾਈਆਂ, ਇੱਥੇ ਆਓ ਆਪਣੀ ਮਰਜ਼ੀ ਨਾਲ ਆਪ ਵੇਖੋ, ਪਸੰਦ ਕਰੋ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।